ਹਾਂਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਸਾਰੇ ਜਾਣੇ ਠੀਕ ਠਾਕ ਹੋ? ਆਪਾਂ ਵੀ ਠੀਕ ਹਾਂ ਜੀ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਚੌਲਾਂ ਨੂੰ ਸਟੋਰ ਕਿਵੇਂ ਕਰੀਏ ਲੰਮੇ ਸਮੇਂ ਤੱਕ। ਤੇ ਇਹ ਚੌਲ ਆਪਾਂ ਸ਼ਾਪ ਤੋਂ ਖਰੀਦੇ ਸੀ, ਜਿਹਦੇ ਵਿੱਚ ਮੈਂ ਸੁਸਰੀ ਵਗੈਰਾ ਇਦਾਂ ਪੈ ਜਾਂਦੀ ਹੈ। ਇਹਦੇ ਵਿੱਚ ਵੀ ਕੁਝ ਕੁ ਦਾਣੇ ਸੁਸਰੀ ਦੇ ਨੇ ਜਿਹੜੇ ਵਿੱਚ ਹੈਗੇ ਨੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਤੁਹਾਡੇ ਘਰ 'ਚ ਜ਼ਿਆਦਾ ਚੌਲ ਹੁੰਦੇ ਨੇ ਨਾ, ਉਹਨਾਂ ਨੂੰ ਕਿਵੇਂ ਸਟੋਰ ਕਰੀਏ। ਤੇ ਇਹਦੇ ਲਈ ਆਪਾਂ ਵੀਡੀਓ ਬਣਾਈ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆਪਾਂ ਕੀ ਕਰਨਾ ਨਾ, ਚੌਲਾਂ ਨੂੰ ਕੀ ਕਰਨਾ, ਸਭ ਤੋਂ ਪਹਿਲਾਂ ਨਾ ਸਾਰੇ ਚੌਲਾਂ ਨੂੰ ਧੁੱਪੇ ਸੁੱਕਣੇ ਪਾ ਦੇਣਾ, ਜੇ ਤੁਹਾਡੇ ਕੋਲ ਜ਼ਿਆਦਾ ਮਾਤਰਾ ਵਿੱਚ ਨੇ। ਤੇ ਮੇਰੇ ਕੋਲ ਜਿੰਨੇ ਕੁ ਹੈਗੇ ਨੇ, ਮੈਂ ਇਹ ਤੁਹਾਨੂੰ ਦਿਖਾ ਰਹੀ ਹਾਂ। ਤੇ ਇਹ ਮੈਂ ਧੁੱਪ ਵਿੱਚ ਇਸੇ ਤਰ੍ਹਾਂ ਹੀ ਖਿਲਾਰ ਦੇਣੀ ਹੈ। ਇਹਦੇ ਵਿੱਚ ਛੋਟੇ ਛੋਟੇ ਸੁਸਰੀ ਦੇ ਨਾ ਜੀ ਜੇ ਨੇ, ਤੇ ਉਹ ਆਪਾਂ ਧੁੱਪ ਦੇ ਨਾਲ ਨਿਕਲ ਜਾਣਗੇ। ਇਹਨੂੰ ਪੂਰਾ ਦਿਨ ਆਪਾਂ ਧੁੱਪ ਲਵਾਉਣੀ ਆ ਅੱਜ। ਤੇ ਇਸ ਤਰ੍ਹਾਂ ਮੈਂ ਇਹਨੂੰ ਖਿਲਾਰ ਕੇ ਰੱਖ ਦੂੰਗੀ, ਤੁਸੀਂ ਵੀ ਇਸੇ ਤੇ ਕਰਨਾ। ਜਿਵੇਂ ਤੁਹਾਡੇ ਘਰ ਵਿੱਚ ਨਾ ਦਾਲਾਂ ਹੁੰਦੀਆਂ ਨੇ ਹਨਾ, ਸੁੱਕੀਆਂ ਦਾਲਾਂ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਕਰ ਸਕਦੇ ਹੋ। ਇਹ ਤਰੀਕਾ ਜਿਹੜਾ ਬਹੁਤ ਪੁਰਾਣਾ ਗਾ। ਪੁਰਾਣੇ ਸਮੇਂ ਵਿੱਚ ਹਨਾ ਕੋਈ ਕੈਮੀਕਲ ਨਹੀਂ ਵਰਤਦੇ ਸੀ, ਇਸੇ ਤਰ੍ਹਾਂ ਹੀ ਨਾ ਲੰਮੇ ਸਮੇਂ ਤੱਕ ਇਹ ਤਰੀਕਾ ਵਰਤ ਕੇ ਨਾ ਸਟੋਰ ਕਰਦੇ ਸੀ ਦਾਲਾਂ ਵਗੈਰਾ ਨੂੰ, ਚੌਲ ਹਨਾ, ਅਨਾਜ ਜਿਹੜਾ ਸਟੋਰ ਕਰਦੇ ਸੀ। ਹਾਂਜੀ, ਤੁਸੀਂ ਵੀ ਇਸੇ ਤਰ੍ਹਾਂ ਹੀ ਜੇ ਤੁਹਾਡੇ ਘਰ ਵਿੱਚ ਨਾ ਦਾਲਾਂ ਵਗੈਰਾ, ਛੋਲਿਆਂ ਦੀ, ਮੂੰਗੀ ਮਸਰੀ ਦੀ ਨਾ, ਇਸ ਤਰ੍ਹਾਂ ਦੀਆਂ ਦਾਲਾਂ ਹੁੰਦੀਆਂ ਨੇ, ਉਹਨਾਂ ਨੂੰ ਸਟੋਰ ਕਰਦੇ ਹੋ ਤਾਂ ਕੁਝ ਸਮੇਂ ਲਈ, ਇਹ ਮੀਂਹਾਂ ਦਾ ਮੌਸਮ ਆਊ ਮੂਹਰੇ ਬਰਸਾਤਾਂ ਦਾ ਨਾ, ਫਿਰ ਜ਼ਿਆਦਾਤਰ ਖਰਾਬ ਹੋ ਜਾਂਦੇ ਨੇ, ਤੇ ਉਹਨਾਂ ਲਈ ਵੀ ਇਹ ਤਰੀਕਾ ਵਰਤ ਸਕਦੇ ਹੋ। ਤੇ ਕਾਫੀ ਟਾਈਮ ਤੱਕ ਆ ਜਿਹੜੀਆਂ ਦਾਲਾਂ ਆਪਣੀਆਂ ਖਰਾਬ ਨਹੀਂ ਹੁੰਦੀਆਂ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਆ, ਉਹ ਵੀ ਤੁਸੀਂ ਵਰਤ ਸਕਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਅੱਗੇ ਵੀਡੀਓ 'ਚ। ਦੇਖੋ, ਆਪਾਂ ਧੁੱਪੇ ਪਾਈ ਸੀ ਜਿਹੜੀ ਸੁਸਰੀ ਹੈ ਨਾ, ਉਹ ਆਪਣੇ ਉੱਪਰ ਆ ਗਏ ਨੇ ਦਾਣੇ 'ਚ ਨਿਕਲ ਕੇ, ਤੇ ਹੁਣ ਇਹ ਧੁੱਪ ਨਾਲ ਬਾਹਰੇ ਨਿਕਲ ਜਾਏਗੀ ਜਿਹੜੇ ਇੱਕ ਦੋ ਜੀ ਜੇ ਵਿੱਚ ਹੈਗੇ ਨੇ। ਤੇ ਇਹਦੇ ਲਈ ਆਪਾਂ ਧੁੱਪ ਲਵਾਈ ਸੀ, ਤੇ ਮਾੜੇ ਮੋਟੇ ਸਿੱਲੇ ਹੋਣਗੇ, ਉਹ ਵੀ ਸਹੀ ਹੋ ਜਾਣਗੇ। ਤੇ ਫਿਰ ਆਪਾਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਸਟੋਰ ਕਰਕੇ। ਤੇ ਹੁਣ ਆਪਾਂ ਜਿਹੜੇ ਚੌਲ ਨੇ ਸੁੱਕ ਚੁੱਕੇ ਨੇ, ਉਹਨਾਂ ਨੂੰ ਧੁੱਪ ਪੂਰੀ ਲੱਗ ਚੁੱਕੀ ਆ ਪੂਰੇ ਦਿਨ ਦੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਲੈਣਾ ਇਸ ਤਰ੍ਹਾਂ ਚੌਲ ਵਾਲੇ, ਇਸ ਤਰ੍ਹਾਂ ਇੱਕ ਕੰਟੇਨਰ ਲੈਣਾ, ਕੋਈ ਡੱਬਾ ਜਿਹਦੇ ਵਿੱਚ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਉਹ ਚੌਲ ਲਏ ਨੇ ਜਿਨ੍ਹਾਂ ਦੇ ਵਿੱਚੋਂ ਚੰਗੀ ਤਰ੍ਹਾਂ ਧੁੱਪ ਲੱਗ ਚੁੱਕੀ ਹੈ। ਤੇ ਹੁਣ ਆਪਾਂ ਲਵਾਂਗੇ ਸਰੋਂ ਦਾ ਤੇਲ। ਸਰੋਂ ਦੇ ਤੇਲ ਨੂੰ ਨਾ ਤੇ ਆਪਣੀਆਂ ਹਥੇਲੀਆਂ ਤੇ ਲਗਾਉਣਾ ਗਾ। ਹਥੇਲੀਆਂ ਤੇ ਬਾਹਲਾ ਜ਼ਿਆਦਾ ਨਹੀਂ ਲਾਉਣਾ, ਵੀ ਬਿਲਕੁਲ ਹੀ ਤੇਲ ਹੀ ਕਰ ਦੇਣਾ। ਤੇ ਆਪਣੀ ਹਥੇਲੀ ਤੇ ਪਾ ਪਾ ਕੇ ਹੱਥਾਂ ਤੇ ਰਗੜਨਾ ਤੇਲ ਸਰੋਂ ਦਾ। ਤੁਹਾਡੇ ਘਰ 'ਚ ਆਮ ਹੀ ਹੁੰਦਾ ਇਹ। ਤੇ ਇਹਨੂੰ ਹੱਥਾਂ ਤੇ ਲਗਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਨਾ ਚੌਲਾਂ ਦੇ ਉੱਪਰ ਰਗੜਨਾ, ਜਿੱਦਾਂ ਆਪਾਂ ਪਾਲਿਸ਼ ਕਰ ਦਿੰਦੇ ਹਾਂ, ਇਸ ਤਰ੍ਹਾਂ ਹੋ ਜਾਊਗਾ। ਸਾਰੇ ਚੌਲਾਂ ਤੇ ਨਾ ਪੂਰੇ ਜ਼ੋਰ ਨਾਲ ਰਗੜ ਰਗੜ ਕੇ ਚੌਲਾਂ ਨੂੰ ਨਾ ਵਿੱਚ ਰਚਾ ਦੇਣਾ ਜਿਹੜਾ ਇਹ ਤੇਲ ਆ। ਜ਼ਿਆਦਾ ਵੀ ਨਹੀਂ ਕਰਨਾ, ਬਿਲਕੁਲ ਥੰਦੇ ਵੀ ਨਹੀਂ ਕਰਨੇ, ਇਸ ਤਰ੍ਹਾਂ ਹੀ ਰੱਖਣਾ ਬਸ। ਇੱਕ ਦੋ ਵਾਰ ਲਾ ਲੈਣਾ ਹੱਥਾਂ ਤੇ ਹਲਕਾ ਜਿਹਾ, ਤੇ ਇਹਨੂੰ ਇਸ ਤਰ੍ਹਾਂ ਹੀ ਬਿਲਕੁਲ ਰਗੜੀ ਜਾਣਾ ਹਥੇਲੀਆਂ ਨਾਲ। ਤੇ ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਨਾ, ਤੇ ਇਸ ਤੋਂ ਬਾਅਦ ਤੁਸੀਂ ਥੋੜ੍ਹੀ ਜਿਹੀ ਧੁੱਪ ਇਹਨੂੰ ਹੋਰ ਲਵਾ ਲਿਓ, 5-7 ਮਿੰਟ ਦੀ ਜੇ ਚਾਹੋ, ਤੇ ਨਹੀਂ ਵੀ ਲਵਾਉਣੀ ਤਾਂ ਨਾ ਵੀ ਲਵਾ ਸਕਦੇ ਹੋ। ਤੇ ਹੁਣ ਇਹ ਆਪਣੇ ਚੌਲ ਨੇ ਜਿਹੜੇ ਹਾਂਜੀ, ਜਿਹੜੇ ਆ ਚੌਲ ਨੇ ਆਪਣੇ ਤਿਆਰ ਹੋ ਚੁੱਕੇ ਨੇ, ਹੁਣ ਆਪਾਂ ਇਹਨਾਂ ਨੂੰ ਸਟੋਰ ਕਰ ਸਕਦੇ ਹਾਂ। ਤੇ ਮੇਰੇ ਕੋਲ ਤਾਂ ਬਹੁਤ ਘੱਟ ਨੇ, ਤੁਹਾਡੇ ਕੋਲ ਜ਼ਿਆਦਾ ਮਾਤਰਾ ਵਿੱਚ ਹੋਣ, ਤੁਸੀਂ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਪਾ ਸਕਦੇ ਹੋ। ਤੇ ਜਦੋਂ ਤੁਸੀਂ ਇਹਨਾਂ ਨੂੰ ਡੱਬੇ 'ਚ ਪਾ ਕੇ ਸਟੋਰ ਕਰਦੇ ਹੋ ਨਾ, ਉਸ ਤੋਂ ਪਹਿਲਾਂ ਨਾ ਇਹਦੇ ਵਿੱਚ 5-7 ਦਾਣੇ ਲੌਂਗ ਹੁੰਦੇ ਆ ਨਾ ਜਿਹੜੇ, 5-7 ਲੌਂਗ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ, ਜਿਹਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਇਹਦੇ ਲਈ। ਤੇ ਵੈਸੇ ਤਾਂ ਇਕੱਲਾ ਇਹੀ ਤਰੀਕਾ ਬਹੁਤ ਵਧੀਆ ਹੈਗਾ। ਪੁਰਾਣੇ ਸਮਿਆਂ 'ਚ ਨਾ ਦਾਦੀਆਂ ਨਾਨੀਆਂ ਜਿਹੜੀਆਂ ਇਸੇ ਤਰ੍ਹਾਂ ਹੀ ਸਟੋਰ ਕਰਕੇ ਰੱਖਦੀਆਂ ਸੀ। ਤੇ ਮਤਲਬ ਇਹ ਚੌਲਾਂ ਨੂੰ ਵੀ ਇਸ ਤਰੀਕੇ ਨਾਲ ਸਟੋਰ ਕਰਦੇ ਆ, ਦਾਲਾਂ ਵਗੈਰਾ ਨੂੰ। ਤੇ ਜਿਹੜੀ ਆਪਣੇ ਘਰ 'ਚ ਹਲਦੀ ਹੁੰਦੀ ਹੈ ਜਾਂ ਮਿਰਚਾਂ ਹੁੰਦੀਆਂ ਨੇ ਨਾ, ਉਹਨਾਂ ਨੂੰ ਵੀ ਨਾ ਇਸੇ ਤਰ੍ਹਾਂ ਹੀ ਸਟੋਰ ਕਰਦੀਆਂ ਸੀ। ਹਲਦੀ ਨੂੰ ਲੰਮੇ ਸਮੇਂ ਤੱਕ ਰੱਖਣ ਲਈ ਨਾ ਹਲਦੀ ਨੂੰ ਵੀ ਇਸੇ ਤਰ੍ਹਾਂ ਹੀ ਸਰ੍ਹੋਂ ਦੇ ਤੇਲ ਦਾ ਹੱਥ ਲਗਾ ਕੇ ਉਹਨੂੰ ਇੱਦਾਂ ਮਸਲ ਕੇ ਧੁੱਪੇ ਰੱਖ ਕੇ ਤੇ ਉਸ ਤੋਂ ਬਾਅਦ ਸਟੋਰ ਕਰ ਦਿੰਦੇ ਸੀ। ਬਿਲਕੁਲ ਵੀ ਕੀੜਾ ਨਹੀਂ ਲੱਗਦਾ, ਸਾਲ ਭਰ ਉਸੇ ਤਰ੍ਹਾਂ ਹੀ ਪਈ ਰਹਿੰਦੀ ਆ। ਜਿਹੜੀ ਹਲਦੀ ਆ ਉਹ ਮੈਂ ਪਹਿਲਾਂ ਹੀ ਉਹ ਕਰ ਲਈ ਆ ਤੇ ਉਹਦੇ ਵਿੱਚ ਮੈਂ ਲਗਾ ਲਿਆ ਸੀ ਤੇਲ। ਗਲਵਜ਼ ਦੀ ਵਰਤੋਂ ਕਰਨੀ ਆ ਤੁਸੀਂ ਹਲਦੀ ਮਿਰਚਾਂ ਵਗੈਰਾ ਲਈ। ਤੇ ਇਹ ਆਪਾਂ ਚੌਲ ਨੇ ਜਿਹੜੇ ਇਹ ਡੱਬੇ ਵਿੱਚ ਸਟੋਰ ਕਰ ਦਾਂਗੇ ਹੁਣ। ਚਲੋ ਆਪਣੇ ਤਾਂ ਜਲਦੀ ਖਤਮ ਹੋ ਜਾਣੇ, ਜਿਨ੍ਹਾਂ ਲਈ ਜ਼ਿਆਦਾ ਹੁੰਦੇ ਨੇ ਉਹਨਾਂ ਲਈ ਬਹੁਤ ਵਧੀਆ ਇਹ ਤਰੀਕਾ। ਤੇ ਜਿਹੜੀ ਹਲਦੀ ਆ ਉਹ ਮੈਂ ਪਹਿਲਾਂ ਕਰਤੀ ਸੀ, ਉਹਦੀ ਵੀਡੀਓ ਨਹੀਂ ਬਣਾਈ, ਤੇ ਉਹ ਮੈਂ ਹਲਦੀ ਤੁਹਾਨੂੰ ਜ਼ਰੂਰ ਦਿਖਾਵਾਂਗੀ ਜਿਹਦੇ ਵਿੱਚ ਮੈਂ ਵਰਤੋਂ ਕੀਤੀ ਸੀ ਤੇਲ ਦੀ। ਤੇ ਉਹ ਹੋ ਗਈ ਇੱਕ ਮਹੀਨਾ ਪਹਿਲਾਂ ਦੀ ਗੱਲ ਆ, ਤੇ ਉਹ ਬਿਲਕੁਲ ਖਰਾਬ ਨਹੀਂ ਹੋਈ। ਤੇ ਤੁਹਾਨੂੰ ਦਿਖਾਉਂਦੇ ਆ ਉਹ ਵੀ ਕਿਵੇਂ ਦੀ ਆ। ਜੇ ਤੁਸੀਂ ਵੀ ਚਾਹੁੰਦੇ ਹੋ ਇਸ ਤਰ੍ਹਾਂ ਸਟੋਰ ਕਰਨਾ ਨਾ, ਤੇ ਕਰ ਸਕਦੇ ਹੋ, ਬਹੁਤ ਹੀ ਵਧੀਆ ਤਰੀਕਾ, ਕੋਈ ਕੈਮੀਕਲ ਨਹੀਂ ਹੈ ਨਾ। ਹਾਂਜੀ, ਇਸੇ ਤਰ੍ਹਾਂ ਹੀ ਤੁਸੀਂ ਆਪਣੇ ਘਰ ਵਿੱਚ ਨਾ ਦਾਲਾਂ ਵਗੈਰਾ ਨੂੰ, ਸੁੱਕੀਆਂ ਚੀਜ਼ਾਂ ਨੂੰ ਸਟੋਰ ਕਰ ਸਕਦੇ ਹੋ, ਕਦੇ ਵੀ ਖਰਾਬ ਨਹੀਂ ਹੁੰਦੇ। ਇਹ ਆਪਣੀ ਹਲਦੀ ਹੈ ਜਿਹੜੀ ਆਪਾਂ ਇੱਕ ਮਹੀਨਾ ਪਹਿਲਾਂ ਰੱਖੀ ਸੀ, ਇਸੇ ਤਰ੍ਹਾਂ ਹੀ ਤੇਲ ਲਗਾ ਕੇ ਸਟੋਰ ਕੀਤੀ। ਦੇਖੋ ਕਿੰਨੀ ਵਧੀਆ ਵੀ ਹੈ, ਬਿਲਕੁਲ ਵੀ ਕੁਝ ਨਹੀਂ ਹੋਇਆ। ਤੇ ਇਸ ਤਰ੍ਹਾਂ ਅੱਗੇ ਵੀ ਇਸੇ ਤਰ੍ਹਾਂ ਹੀ ਰਹੂਗੀ, ਇਹਦੇ ਵਿੱਚ ਕੋਈ ਵੀ ਜਾਲਾ ਵਗੈਰਾ ਨਹੀਂ ਪੈਂਦਾ ਜੇਕਰ ਤੁਸੀਂ ਸਰ੍ਹੋਂ ਦੇ ਤੇਲ ਦੀ ਵਰਤੋਂ ਕਰਦੇ ਹੋ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਨਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।